ਹਾਂਜੀ ਪ੍ਰਧਾਨ ਜੀ, ਜਿਹੜਾ 19 ਤਰੀਕ ਬੁੱਧਵਾਰ ਨੂੰ ਤੁਸੀਂ ਪ੍ਰੋਗਰਾਮ ਕਰਨ ਜਾ ਰਹੇ ਹੋ, ਉਹ ਕੀ ਕੀ ਕਰਨ ਜਾ ਰਹੇ ਹੋ ਤੇ ਕਿਸ ਵਿਸ਼ੇ ਤੇ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਛੋਟੇ ਵੀਰ ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲੇ ਆਏ ਤੇ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਮੇਰਾ ਨਾਮ ਜਸਵਿੰਦਰ ਗਿੱਲ ਸ਼ੇਰੇ ਵਾਲਾ, ਸ਼ਿਵ ਸੈਨਾ ਸੁਤੰਤਰ ਪੰਜਾਬ ਪ੍ਰਧਾਨ। ਅਸੀਂ ਸ਼੍ਰੀਮਤੀ ਇੰਦਰਾ ਗਾਂਧੀ ਜੀ ਜੋ ਮਹਾਨ ਹੈ, ਉਹਨਾਂ ਦਾ ਜਨਮ ਦਿਨ ਪਿੰਡ ਚੱਕ ਸ਼ੇਰੇ ਵਾਲੇ ਮਨਾਉਣਾ ਹੈ। 10 ਵਜੇ ਤੋਂ ਸਵੇਰੇ 2 ਵਜੇ ਤੱਕ ਸਮਾਂ ਹੈ। ਉਸ ਤੋਂ ਬਾਅਦ ਇੱਕ ਅਸੀਂ ਰੋਸ ਮਾਰਚ ਕੱਢਣਾ ਹੈ 2 ਵਜੇ ਤੋਂ ਬਾਅਦ। ਜਨਮ ਦਿਨ ਮਨਾ ਕੇ ਉਸ ਤੋਂ ਬਾਅਦ ਅਸੀਂ ਰੋਸ ਮਾਰਚ ਕੱਢਣਾ ਹੈ। ਸ਼ੇਰੇ ਵਾਲੇ ਤੋਂ ਸ਼੍ਰੀ ਮੁਕਤਸਰ ਸਾਹਿਬ ਤੱਕ ਜਾਣਾ ਹੈ ਤੇ ਸ਼ਹਿਰ ਦਾ ਪੂਰਾ ਅਸੀਂ ਗੇੜਾ ਦੇਣਾ ਹੈ। ਘੱਟ ਤੋਂ ਘੱਟ ਅਸੀਂ 600 ਬੰਦੇ ਦਾ ਕਾਫਲਾ, ਅਸੀਂ ਜਿੱਥੇ ਪ੍ਰੋਗਰਾਮ ਕਰਨਾ ਸੀਗਾ ਨਰੇਗਾ ਭਵਨ ਦੇ ਵਿੱਚ, ਉੱਥੇ ਜਗ੍ਹਾ ਸਾਨੂੰ ਥੋੜ੍ਹੀ ਪੈ ਗਈ ਹੈ। ਅਸੀਂ ਹੁਣ ਗਰਾਊਂਡ ਵਿੱਚ ਕਰ ਰਹੇ ਹਾਂ ਤੇ ਬਹੁਤ ਜਗ੍ਹਾ ਖੁੱਲ੍ਹੀ ਹੈ। ਕਿਸੇ ਨੂੰ ਵੀ ਉੱਥੇ ਬੈਠਣ ਦੀ ਦਿੱਕਤ ਨਾ ਆਵੇ, ਆਉਣ ਦੀ ਦਿੱਕਤ ਨਾ ਆਵੇ, ਵਹੀਕਲ ਲਾਉਣ ਦੀ ਦਿੱਕਤ ਨਾ ਆਵੇ। ਇਸ ਕਰਕੇ ਅਸੀਂ ਜਿਹੜਾ ਆਪਣਾ ਇਹ ਪਹਿਲਾ ਅੱਡਾ ਸੀਗਾ ਜਿੱਥੇ ਨਰੇਗਾ ਭਵਨ ਬਣਿਆ ਹੋਇਆ, ਤੇ ਉਹ ਦੂਜਾ ਅੱਡਾ ਜੀ ਵਾਟਰ ਵਰਕਸ ਦੇ ਕੋਲੇ ਹੈ ਤੇ ਨਜ਼ਦੀਕ ਸਰਕਾਰੀ ਸਕੂਲ ਹੈ। ਅਸੀਂ ਇਹ ਪ੍ਰੋਗਰਾਮ ਉੱਥੇ ਕਰਨਾ ਹੈ ਤੇ ਬੜੀ ਧੂਮ-ਧਾਮ ਨਾਲ। ਮੇਰੇ ਸਾਥੀਆਂ ਨੂੰ ਮੈਂ ਇੱਕ ਹੋਰ ਅਪੀਲ ਕਰਨੀ ਹੈ ਵੀ ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਆਪਾਂ ਬੜੇ ਪ੍ਰੇਮ ਨਾਲ ਤੇ ਸ਼ਾਂਤੀ ਢੰਗ ਨਾਲ ਕੰਮ ਕਰਨਾ, ਜੋ ਵੀ ਕਰਨਾ ਤੇ ਪ੍ਰੋਗਰਾਮ ਆਪਾਂ ਸਿਰੇ ਲਾਉਣਾ ਹੈ। ਕਿਸੇ ਵੀ ਕੋਈ ਲੜਾਈ ਬੁਲਾਰੇ ਦਾ ਆਪਾਂ ਇਸ਼ੂ ਨਹੀਂ ਲੈਣਾ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ।
ਪ੍ਰਧਾਨ ਜੀ, ਇੱਕ ਸਵਾਲ ਹੋਰ ਜੀ, ਤੁਸੀਂ ਜਿਹੜਾ ਸ਼ੇਰੇ ਵਾਲੇ ਤੋਂ ਸ਼੍ਰੀ ਮੁਕਤਸਰ ਸਾਹਿਬ ਤੱਕ ਰੋਸ ਮਾਰਚ ਕਰਨ ਦਾ ਕਹਿ ਰਹੇ ਹੋ, ਤੇ ਇਹ ਮਤਲਬ ਕਿਸ ਵਿਸ਼ੇ ਤੇ ਤੁਸੀਂ ਰੋਸ ਮਾਰਚ ਕੱਢਣਾ ਹੈ ਜੀ?
ਇਹ ਜੀ ਸਾਡੇ ਜਿਹੜੇ ਸ਼ਿਵ ਸੈਨਿਕ ਸਰਕਾਰ ਤੋਂ ਪੀੜਤ ਨੇ, ਅੱਤਵਾਦ ਤੋਂ ਪੀੜਤ ਨੇ, ਪ੍ਰਸ਼ਾਸਨ ਤੋਂ ਪੀੜਤ ਨੇ। ਨਾ ਤਾਂ ਪ੍ਰਸ਼ਾਸਨ ਦੇ ਜੂੰ ਸਰਕਦੀ ਹੈ, ਨਾ ਪੰਜਾਬ ਸਰਕਾਰ ਦੇ ਜੂੰ ਸਰਕਦੀ ਹੈ। ਅਸੀਂ ਆਪਣੀ ਆਵਾਜ਼ ਕਾਫਲਾ ਲੈ ਕੇ ਬੁਲੰਦ ਕਰਨੀ ਹੈ। ਸ਼੍ਰੀ ਮੁਕਤਸਰ ਸਾਹਿਬ ਦਾ ਪੂਰਾ ਸ਼ਹਿਰ ਦਾ ਗੇੜਾ ਦੇਣਾ ਹੈ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ। ਸਾਥੀਆਂ ਨੂੰ ਮੈਂ ਇੱਕ ਹੋਰ ਅਪੀਲ ਕਰਦਾ ਕਿ ਜਿਹੜੀ ਆਪਾਂ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਗ੍ਹਾ ਜ਼ਰੂਰ ਬਦਲ ਗਈ ਹੈ ਤੇ ਪ੍ਰੋਗਰਾਮ ਉਸੇ ਢੰਗ ਨਾਲ ਹੀ ਹੋਊਗਾ, ਬਹੁਤ ਵਧੀਆ ਹੋਊਗਾ। ਤੇ ਸਾਰੇ ਜਿੰਨੇ ਵੀ ਮੇਰੇ ਸਾਥੀ ਹੈ, ਜਿੰਨੇ ਵੀ ਮੇਰੇ ਸ਼ਿਵ ਸੈਨਿਕ ਭਰਾ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇੱਕ ਬੰਦਾ 10-10 ਬੰਦੇ ਲੈ ਕੇ ਆਵੇ ਕਿ ਆਪਣਾ ਜਿਹੜਾ ਕਾਫਲਾ ਹੈ, ਪੂਰਾ ਬਣ ਸਕੇ ਤੇ ਆਪਾਂ ਆਪਦਾ ਰੋਸ ਮਾਰਚ ਕੱਢ ਸਕੀਏ ਤੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਆਪਾਂ ਜਗਾ ਸਕੀਏ, ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾ ਸਕੀਏ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ।